ਜਾ ਕੇ ਹਾਥ ਸਮਰੱਥ ਤੇ
ਸਮਰੱਥ ਤੇ
ਕਾਰਨ ਕਰਨੈ ਜੋਗ।
ਕਰਨ ਜੋਗ।
ਨਾਨਕ ਤਿਹ ਉਸਤਤੀ ਕਰੋ ਵਾਹੂ ਵਾਹੂ ਕੀਓ ਸੰਜੋਗ।
ਜਿਹੜਾ ਸਮਰੱਥ ਹੈ, ਜਿਹਦੇ ਹੱਥ ਵਿੱਚ ਹੈ ਸਭ ਕੁਝ, ਕਰਨ ਕਾਰਨ ਯੋਗ ਹੈ, ਜੇ ਉਸਤਤੀ ਕਰਨੀ ਉਹਦੀ ਕਰੋ। ਮਤਲਬ ਹੈ ਕਿ ਪਰਮੇਸ਼ਰ ਦੀ ਉਸਤਤੀ ਕਰੋ।
ਵਾਹੂ ਕੀਓ ਸੰਜੋਗ।
ਜਿਹਦੇ ਸਾਰਾ ਕੁਝ ਕੰਟਰੋਲ ਚ ਹੈ, ਸਾਰੀ ਸ੍ਰਿਸ਼ਟੀ ਜਿਹਦੇ ਕੰਟਰੋਲ ਚੱਲਦੀ ਹੈ ਨਾ, ਕਰਨ ਕਾਰਨ ਸਮਰੱਥ ਹੈ, ਜਿਹਨੇ ਸੂਰਜ ਜਿਹਦੇ ਹੁਕਮ ਚੱਲਦਾ, ਜਿਹਨੇ ਸੂਰਜ ਬਣਾਇਆ। ਇਹ ਨਹੀਂ ਹੈ ਕਿ ਕਿਤੋਂ ਖਰੀਦ ਕੇ ਲਿਆ ਸੂਰਜ, ਉਹ ਬਣਿਆ ਬਣਾਇਆ, ਕਿ ਚੰਦਰਮਾ ਕਿਤੇ ਹੋਰ ਫੈਕਟਰੀ ਚ ਮੰਗਾਇਆ ਉਹਨੇ, ਸਭ ਕੁਝ ਆਪੇ ਕੀਤਾ। ਉਹ ਸਮਰੱਥ ਹੈ। ਇੱਕ ਤਾਂ ਹੁੰਦਾ ਨਾ ਪੈਸੇ ਵਾਲਾ ਬੰਦਾ, ਉਹ ਚੀਜ਼ਾਂ ਬਾਜ਼ਾਰ ਚੋਂ ਲਿਆ ਕੇ ਰੱਖ ਦਿੰਦਾ। ਇੱਕ ਆਪੇ ਕਰਦਾ ਸਭ ਕੁਝ, ਸਭ ਕੁਝ ਉਹਨੇ ਆਪੇ ਬਣਾਇਆ।
ਨਾਨਕ ਤਿਹ ਉਸਤਤੀ ਕਰੋ।
ਇਸ ਕਰਕੇ ਉਹਦੀ ਉਸਤਤੀ ਤਾਂ ਕਰਦੇ ਹਾਂ ਅਸੀਂ, ਉਹਦੀ ਉਸਤਤੀ ਕਰਨੀ ਚਾਹੀਦੀ ਹੈ। ਜੇ ਸੂਰਜ ਕਦੋਂ ਬਣਵਾ ਕੇ ਲਿਆਉਂਦਾ, ਫਿਰ ਅਸੀਂ ਉਹਦੀ ਉਸਤਤੀ ਕਰਦੇ। ਇਹ ਤਾਂ ਸੂਰਜ ਇਹਨੇ ਕਿਹੜਾ ਬਣਾਇਆ ਹੈ, ਫਲਾਣੇ ਦੇ ਬਣਵਾਇਆ। ਹਵਾ ਕਿਹੜਾ ਇਹਨੇ ਬਣਾਈ ਹੈ, ਫਲਾਣੇ ਦੇ ਬਣਵਾਈ ਹੈ। ਹੁਣ ਉਹਨਾਂ ਨੇ ਪੌਣ ਦੇਵਤਾ ਬਣਾਇਆ ਹੋਇਆ ਅੱਡ ਅੱਡ, ਸੂਰਜ ਦੇਵਤਾ ਬਣਾਇਆ ਹੋਇਆ ਅੱਡ ਅੱਡ। ਗੁਰਬਾਣੀ ਉਹਦੇ ਸੌਦਾ ਫਿਰਦੀ ਹੈ, ਗੁਰਬਾਣੀ ਨਹੀਂ ਮੰਨਦੀ ਹੈ।
ਵਾਹੂ ਕੀਓ ਸੰਜੋਗ।
ਗੁਰਬਾਣੀ ਨੂੰ ਮਾਇਆ ਹੁੰਦੀ ਹੈ, ਦੇਵਤਾ ਨਹੀਂ ਹੈ। ਦੇਵਤਾ ਚੇਤਨ ਹੁੰਦਾ, ਦੇਵਤਾ ਕੋ ਦੇਣ ਵਾਲਾ ਹੁੰਦਾ, ਪਵਨ ਦੇਵਤਾ ਨਹੀਂ ਹੁੰਦਾ। ਮਾਇਆ ਦੇਵਤਾ ਕਿਵੇਂ, ਮਾਇਆ ਕੀ ਦੇ ਸਕਦੀ ਹੈ ਸਾਨੂੰ? ਮਾਇਆ ਆਦਮੀ ਨੂੰ ਕੀ ਦੇ ਸਕਦੀ ਹੈ? ਮਾਇਆ ਆਦਮੀ ਦਾ ਨੁਕਸਾਨ ਕਰ ਸਕਦੀ ਹੈ। ਮਾਇਆ ਨੇ ਤਾਂ ਆਡੀ ਪਰਵਲ ਮਾਇਆ ਦਾ ਰਿੱਕਾ ਵਿਰੋਧ ਕਰਦੀ ਹੈ।
ਮਾਇਆ।
ਜੋ ਬਹਾਓ ਹੈ ਪਾਣੀ ਦਾ, ਜਦ ਅਸੀਂ ਤੈਰ ਕੇ ਪਾਰ ਕਰਦੇ ਹਾਂ, ਬਹੁਤ ਸਾਨੂੰ ਪਰੇ ਨੂੰ ਲੈ ਕੇ ਜਾਂਦਾ ਸਾਨੂੰ, ਸਿੱਧਾ ਤਾਂ ਨਹੀਂ ਜਾਣ ਦਿੰਦਾ ਟਾਰਗੇਟ ਤੇ। ਮਾਇਆ ਤਾਂ ਸਾਨੂੰ ਸਾਈਡ ਨੂੰ ਲੈ ਕੇ ਜਾਂਦੀ ਹੈ, ਸਗੋਂ ਰੋਕਦੀ ਹੈ। ਇਹ ਤਾਂ ਡਿੱਕਾ ਮੂਹਰੇ ਮਾਇਆ। ਮਾਇਆ ਸਾਨੂੰ ਦੇਵਤਾ ਤਾਂ ਹੁੰਦਾ ਜਿਹੜਾ ਕੋਈ ਮਦਦ ਦੇਵੇ ਤੁਹਾਨੂੰ। ਜੇ ਕੋਈ ਦਿੰਦੀ ਵੀ ਹੈ ਮਾਇਆ, ਸਰੀਰ ਤੱਕ ਹੀ ਸੀਮਤ ਹੈ, ਆਤਮਾ ਨੂੰ ਕੀ ਦਿੰਦੀ ਹੈ? ਆਤਮਾ ਨੂੰ ਕੀ ਦਿੰਦੀ ਹੈ? ਕੁਛ ਨਹੀਂ। ਜੜ ਚੀਜ਼ ਹੈ, ਜੜ ਚੀਜ਼ ਦੇਵਤਾ ਨਹੀਂ ਹੁੰਦੀ। ਜਿਨ੍ਹਾਂ ਦੇ ਜੜ ਦੇਵਤੇ ਨੇ, ਉਹਨਾਂ ਦੀ ਬੁੱਧੀ ਵੀ ਜੜ, ਉਹਨਾਂ ਦਾ ਗਿਆਨ ਵੀ ਜੜ। ਉਹ ਆਪ ਵੀ ਪੱਥਰ ਨੇ। ਪੱਥਰ ਕੀ ਹੁੰਦਾ? ਜੜ ਹੁੰਦਾ।
ਪਸ਼ੂ ਪ੍ਰੇਤ ਪਾਥਰ ਮੁਗਧ ਜੜ ਚੀਜ਼ਾਂ, ਮੁਗਧ ਵੀ ਜੜ, ਪਸ਼ੂ ਵੀ ਜੜ, ਪਸ਼ੂ ਦੀ ਬੁੱਧੀ ਜੜ ਹੁੰਦੀ ਹੈ। ਇਹਨਾਂ ਨੇ ਦੇਵਤੇ ਮੰਨ ਕੇ ਕਰਤਾ ਪੁਰਖ ਛੱਡਤਾ, ਕ੍ਰੀਏਟਰ ਛੱਡਤਾ। ਜੋ ਰਚਨਾ ਹੈ, ਕ੍ਰੀਏਸ਼ਨ ਹੈ, ਉਹਦੇ ਪੁਜਾਰੀ ਬਣ ਗਏ, ਕ੍ਰੀਏਟਰ ਛੱਡਤਾ। ਕ੍ਰੀਏਟਰ ਛੱਡ ਕੇ ਕ੍ਰੀਏਸ਼ਨ ਨਾਲ ਜੁੜ ਗਏ, ਜੋ ਉਹਦੀ ਰਚਨਾ ਉਹਦੇ ਨਾਲ ਜੁੜ ਗਏ। ਜੇ ਹਵਾ ਨਾ ਹੋਈ ਮਰ ਜਾਵਾਂਗੇ,
ਪਾਣੀ ਨਾ ਹੋਇਆ ਮਰ ਜਾਵਾਂਗੇ।
ਪਾਣੀ ਨਾ ਹੋਇਆ ਮਰ ਜਾਵਾਂਗੇ। ਕਿਆ ਮਨ ਮਰ ਜਾਂਦਾ ਪਾਣੀ ਬਿਨਾਂ? ਆਤਮਾ ਤਾਂ ਮਰਦੀ ਨਹੀਂ, ਆਤਮਾ ਦੀ ਖੁਰਾਕ ਪਾਣੀ ਹੈ ਹੀ ਨਹੀਂ। ਆਤਮਾ ਦੀ ਪਿਆਸ ਪਾਣੀ ਨਾਲ ਜਾਂਦੀ ਹੈ। ਫਿਰ ਜੜ ਬੁੱਧੀ ਵਾਲਿਆਂ ਦੀ ਗੱਲਾਂ ਨੇ, ਜੜ ਔਰ ਚੇਤਨ ਬੁੱਧੀ ਚ ਇੰਨਾ ਫਰਕ ਹੈ। ਹੁਣ ਉਹ ਦੇਵਤਾ ਮੰਨਦੇ ਨੇ, ਕਿਵੇਂ ਮੰਨਦੇ ਨੇ ਦੇਵਤਾ? ਬਸ ਚੁੱਪ ਹੈ ਫਿਰ ਉਹ, ਚਾਹੇ ਨਹੀਂ ਕੋਈ ਸਵਾਲ ਕਰ ਲਵੇ ਚੁੱਪ, ਗੱਲੇ ਨਹੀਂ ਉਹਨਾਂ ਦਾ। ਕਿੰਨੀ ਥੋੜੀ ਬੁੱਧੀ ਵਾਲੇ ਨੇ ਜਿਹੜੇ ਪ੍ਰਚਾਰਕ ਬਣੇ ਬੈਠੇ ਨੇ, ਜਿਹੜੇ ਧਰਮ ਚੱਲੇ ਹੋਏ ਨੇ, ਜਿਹੜੇ ਆਪਣੇ ਆਪ ਨੂੰ ਬੜੇ ਬੜੇ ਸੰਤ ਕਹਾਉਂਦੇ ਨੇ, ਕਿੰਨੀ ਬੁੱਧੀ ਉਹਨਾਂ ਦੀ। ਜਿਨ੍ਹਾਂ ਨੇ ਦੇਵਤਾ ਮੰਨਿਆ, ਜਿਨ੍ਹਾਂ ਨੇ ਜੱਗ ਕਰਾਏ, ਜਿਹੜੇ ਰਿਸ਼ੀ ਮੁਨੀ ਸੀ, ਇੰਨੀ ਬੁੱਧੀ ਜੋਗੇ ਸੀ। ਹੁਣ ਸਮਝ ਗਏ ਤੁਸੀਂ? ਐਵੇਂ ਨਹੀਂ ਕਹਿੰਦਾ ਕਬੀਰ ਨੇ। ਮੰਨੀ ਕੀ ਬੈਠੇ ਨੇ, ਦੇਖੋ ਤਾਂ ਸਹੀ, ਹਵਾ ਦੇਵਤਾ ਹੁਣ ਤੁਹਾਡੇ ਕਾਬੂ 'ਚ ਹੈ ਹਵਾ।
ਸੂਰਜ ਦੇਵਤਾ।
ਆ ਪੱਖਾ ਚਲਾ ਲਓ ਜਾਂ ਨਾ ਚਲਾ ਲਓ, ਜਿੰਨਾ ਮਰਜ਼ੀ ਤੇਜ਼ ਘੁਮਾ ਲਓ, ਹੌਲੀ ਘੁਮਾ ਲਓ, ਤੁਸੀਂ ਵੀ ਨਹੀਂ ਘੁਮਾਉਣਾ। ਤੁਸੀਂ ਸਾਧਨ ਇਹੋ ਜਿਹਾ ਬਣਾ ਲਿਆ, ਆਪਣਾ ਹੱਥ ਵੀ ਨਹੀਂ ਪੱਖਾ ਵੀ ਹੱਥ ਨਾਲ ਫੇਰਨਾ। ਤੁਸੀਂ ਇੱਕ ਮਸ਼ੀਨ ਹੀ ਬਣਾਤੀ ਉਹਨੂੰ ਤੇਜ਼ ਘੁਮਾਉਣ ਵਾਲੀ ਹਵਾ ਨੂੰ। ਹਵਾ ਤਾਂ ਤੁਹਾਡੇ ਪਾਸ ਹੋਗੀ, ਦੇਵਤਾ ਕਾਹਦਾ ਰਹਿ ਗਿਆ? ਜਿਹਨੂੰ ਅਸੀਂ ਤੇਜ਼ ਘੁਮਾਈਏ ਜਾਂ ਹੌਲੀ ਘੁਮਾਈਏ, ਉਹ ਦੇਵਤਾ ਉਹ ਰਹਿ ਗਈ, ਦੇਵਤੇ ਅਸੀਂ ਹੋ ਗਏ। ਉਹਨੂੰ ਅਸੀਂ ਗਤੀ ਦੇ ਰਹੇ ਹਾਂ ਹਵਾ ਨੂੰ, ਘੱਟ ਦੇ ਦਈਏ ਵੱਧ ਦੇ ਦਈਏ, ਸਾਡੇ ਹੁਕਮ ਨਾਲ ਗਤੀ ਹੁੰਦੀ ਹੈ, ਗਤੀ ਅਸੀਂ ਵੀ ਨਹੀਂ ਦੇ ਰਹੇ, ਇੱਛਾ ਨਾਲ ਗਤੀ ਹੁੰਦੀ ਹੈ। ਤੇ ਉਹਨੂੰ ਦੇਵਤਾ ਕਹਿੰਦੇ ਨੇ। ਕਿਹੜਾ ਧਰਮ ਦਾ ਧਰਮ ਸੀ? ਕਿਹੜੇ ਧਰਮ ਦੇ ਧਰਮ ਨੇ? ਇਹਦੇ ਨਾਲ ਕੀ ਹੋਣਾ ਸੀ? ਇਹਦੇ ਨਾਲ ਉਹੀ ਹੋਇਆ, ਹਿੰਦੁਸਤਾਨ ਗੁਲਾਮ ਹੋ ਗਿਆ।
ਕੋਈ ਮੁਗਲ ਨਾ ਹੋਵਾ ਅੰਧਾ ਕਿਹਨੂੰ ਨਾ ਪਰਚਾ।
ਅੰਧਾ ਲਾਇਆ।
ਕਿਸੇ ਮੁਗਲ ਤੇ ਧਰਮ ਦਾ ਅਸਰ ਹੋਇਆ ਹੈ ਮਤ ਦਾ? ਜੇ ਕਿਸੇ ਮੁਗਲ ਤੇ ਅਸਰ ਹੋਇਆ ਹੋਵੇ ਮਤ ਦਾ, ਤਾਂ ਗੁਰਮਤਿ ਦਾ ਅਸਰ ਹੋਇਆ। ਇਹ ਅੰਨਾ ਕਰਨ ਵਾਲੀ ਮਤ ਹੈ, ਅੰਨਾ ਨਹੀਂ ਹੋਇਆ, ਉਹ ਕਾਣੇ ਸੀਗੇ।
ਕੋਈ ਹਿੰਦੂ ਨਹੀਂ ਬਣਾ ਸਕਿਆ ਮੁਗਲ ਕੋਈ।
ਉਹ ਕਾਣਾ ਨਾ ਕਿਵੇਂ ਹੋਊਗਾ? ਕਾਣਾ ਦੋ ਅੱਖਾਂ ਵਾਲੇ ਨੂੰ ਦੇਖ ਕੇ ਦੂਈ ਤਾਂ ਕਹਿੰਦਾ ਮੇਰੀ ਦੂਈ ਹੋ ਜਾਏ, ਮੇਰੇ ਦੋਏ ਹੋ ਜਾਣ, ਜਾਂ ਦੂਈ ਵੀ ਅੱਖ ਹੋ ਜਾ ਮੇਰੀ ਠੀਕ ਹੈ। ਦੋ ਅੱਖਾਂ ਵਾਲੇ ਤੋਂ ਤਾਂ ਪ੍ਰਭਾਵਿਤ ਕਾਣਾ ਹੋ ਸਕਦਾ, ਅੰਨੇ ਤੋਂ ਕਾਣਾ ਕਿਵੇਂ ਪ੍ਰਭਾਵਿਤ ਹੋ ਜੂ? ਅੰਨੇ ਤੋਂ ਕਾਣਾ ਪ੍ਰਭਾਵਿਤ ਨਹੀਂ ਹੋਇਆ।
ਨਾਨਕ ਤਹਿ ਉਸਤਤੀ ਕਰੋ ਵਾਹੂ ਕੀਓ ਸੰਜੋਗ।
ਨਾਨਕ ਕਹਿੰਦਾ ਉਹਦੀ ਉਸਤਤੀ ਕਰੋ ਜਿਹਨੇ ਸੰਜੋਗ ਬਣਾਇਆ ਹੈ। ਸੰਜੋਗ ਕਿਹਨੇ ਬਣਾਇਆ? ਕਿਹੜੇ ਟਾਈਮ ਜਨਮ ਦਿੱਤਾ ਕਿ ਜਦੋਂ ਉਹਨੇ ਵੀ ਪਾਉਣਾ ਸੀ? ਪਹਿਲਾਂ ਹੀ ਲਿਖ ਕੇ ਸੰਜੋਗ ਆਇਆ ਹੋਇਆ ਵੀ ਫਲਾਣੇ ਟਾਈਮ ਜਨਮ ਦਊਂ ਇਹਨਾਂ ਨੂੰ। ਪੂਰਬ ਜਨਮ ਕੇ ਮਿਲੇ ਇਹ ਤਾਂ ਜਨਮ ਤੋਂ ਪਹਿਲਾਂ ਹੀ ਸੰਜੋਗ ਹੋ ਗਿਆ ਸੀ।
ਸੰਜੋਗੀ,
ਇਹ ਠੀਕ ਹੈ, ਸਾਨੂੰ ਨਹੀਂ ਪਤਾ ਸੀ। ਖਾਣ ਵਾਲੇ ਕੌਣ ਆਉਣਗੇ, ਅਸੀਂ ਤਾਂ ਲੰਗਰ ਤਿਆਰ ਕਰ ਲਿਆ, ਇਹ ਤਾਂ ਉਹਨੂੰ ਪਤਾ, ਜਾਂ ਦਾਣੇ ਤਾਂ ਖਾਣੇ। ਅਸੀਂ ਲੰਗਰ ਦੇਖੋ ਨਾ, ਛਬੀਲ ਲੱਗੀ ਹੋਈ ਹੈ, ਕਿਹਨੇ ਕਿਹਨੇ ਆ ਕੇ ਪਾਣੀ ਪੀਣਾ ਆਪਾਂ ਨੂੰ ਪਤਾ ਹੁੰਦਾ ਹੈ। ਲਾਉਣ ਵਾਲਾ ਫੁਰਨਾ, ਫੁਰਨਾ ਕਿੱਥੋਂ ਆਇਆ? ਫੁਰਨਾ ਉਹਦਾ ਛਬੀਲ ਲਾ ਲਓ ਭਾਈ, ਕਿਹਨੇ ਆ ਕੇ ਪੀ ਲੈਣਾ, ਕਿਹਨੇ ਨਹੀਂ ਪੀ ਲੈਣਾ, ਕਿਸੇ ਨੂੰ ਪਤਾ। ਇਸ ਸਾਰਾ ਸਿਸਟਮ ਦੇ ਪਿੱਛੇ ਕੌਣ ਹੈ? ਸੰਜੋਗ ਬਣਾਉਣ ਵਾਲਾ ਕੋਈ ਹੋਰ ਹੈ।
ਤਹਿ ਉਸਤਤੀ ਕਰੋ।
ਤੇ ਨਾਨਕ ਨੂੰ ਕ੍ਰੈਡਿਟ ਮਿਲਣਾ ਕਿ ਨਾਨਕ ਮਗਰ ਭਗਤ ਦੀ ਜਗ੍ਹਾ ਭਗਤ ਪੈਦਾ ਹੋਣਾ ਹੈ। ਇਹ ਪ੍ਰੋਗਰਾਮ 15 ਭਗਤ ਪਹਿਲਾਂ ਫੇਲ ਕਰਦੇ ਇਹਨਾਂ ਲੋਕਾਂ ਨੇ, ਸੰਗਤਾਂ ਨੇ। ਪਰਮੇਸ਼ਰ ਨੇ ਕੁਝ ਕੀਤਾ, ਇਹਨਾਂ ਨੇ ਫੇਲ ਕਰਤਾ। ਕਹਿੰਦੇ ਚੰਗਾ ਫਿਰ। ਉਹਨੇ ਕਿਹਾ ਵੀ ਹੁਣ ਐਂ ਕਰੋ, ਇਹ ਕਹਿੰਦੇ ਨੇ ਅੰਬ ਦੀ ਜਗ੍ਹਾ ਅੰਬ ਲੱਗਦਾ ਨਹੀਂ। ਸਾਖਤਾਂ ਦੀ ਹਮਾਕਤ ਸੀ ਇਹ ਹਮਾਕਤ ਦੀ ਗੱਲ ਸੀ ਵੀ ਅੰਬ ਦੀ ਜਗ੍ਹਾ ਅੰਬ ਨਹੀਂ ਲੱਗਦਾ, ਇਹ ਭਗਤ ਦੀ ਜਗ੍ਹਾ ਭਗਤ ਪੈਦਾ ਨਹੀਂ ਹੁੰਦਾ, ਕਰ ਦਿਓ ਖਤਮ। ਤੇ ਉੱਧਰ ਜੇ ਨਾਨਕ ਪੈਦਾ ਕੀਤਾ, ਲਹਿਣਾ ਵੀ ਤਾਂ ਉਹਨੇ ਪੈਦਾ ਕੀਤਾ। ਲਹਿਣਾ ਕਿਹਨੇ ਕੀਤਾ? ਨਾਨਕ ਨੂੰ ਪਤਾ ਸੀ। ਜੇ ਨਾਨਕ ਨੂੰ ਲਹਿਣੇ ਦਾ ਪਤਾ ਹੁੰਦਾ, ਨਾਨਕ ਕਾਹਨੂੰ ਜਾਂਦਾ ਬਾਹਰ, ਲਹਿਣੇ ਕੋਲੇ ਚਲਿਆ ਜਾਂਦਾ ਪਹਿਲਾਂ ਹੀ।
ਸਾਰੀ ਦੁਨੀਆ ਘੁੰਮ ਕੇ ਆ ਕੇ ਇਹਦੇ ਢੂੰਡ ਘਰ ਹੀ ਮੈਂ ਪਾਇਆ, ਮੇਲ ਪਿਆ ਸਤਿਗੁਰੂ ਬੁਲਾਇਆ, ਮੇਲ ਕਰ ਪਿਆ ਸਤਿਗੁਰੂ ਬੁਲਾਇਆ। ਪਤਾ ਸੀ, ਇੰਨੀ ਗੱਲ ਸੀ ਨਾਨਕ ਨੂੰ ਕਿ ਟੀਮ ਬਣਾਉਣੀ ਚਾਹੀਦੀ ਹੈ, ਸ਼ਾਇਦ ਟੀਮ ਬਣ ਜੂਗੀ। ਥੋੜਾ ਦੇਰ ਹੋਇਆ ਸੀ ਭਗਤਾਂ ਨੂੰ, ਕੋਈ ਨਾ ਕੋਈ ਹੋਊਗਾ ਬੰਦੇ ਉਹਨਾਂ ਨੂੰ ਮੰਨਣ ਵਾਲੇ, ਨਹੀਂ ਬਣ ਸਕੀ ਟੀਮ। ਉਹ ਜਿਹੀ ਨਹੀਂ ਬਣੀ ਜਿਹੀ ਜਿਹੀ ਉਹ ਚਾਹੁੰਦੇ ਸੀ। ਉਹਨਾਂ ਨੇੜੇ ਨਹੀਂ ਸੀ ਕੋਈ ਕਿ ਜਾਗ ਪੈਂਦਾ। ਹਾਂ, ਫਿਰ ਵੀ ਕੋਈ ਜਾਗ ਲੱਗਿਆ, ਜਿਹੜੇ ਬੰਦੇ ਸੀ ਭਗਤਾਂ ਦੇ ਕੁਝ ਉਹ ਫਿਰ ਲਾਈਨ ਤੇ ਲਿਆਂਦੇ, ਤਾਂ ਹੀ ਸੁਲਝਦੀ ਹੁਣ ਤੇ। ਫਿਰ ਗੁਰੂ ਫਿਰ ਵੀ ਰਿਹਾ ਸੰਪਰਕ ਰਿਹਾ ਗੁਰੂ ਘਰ ਨਾਲ, ਹੁਣ ਤੇ ਤਾਂ ਸੁਲਝਦੀ ਹੈ ਥੋੜੀ ਥੋੜੀ। ਪਰ ਆ ਫੇਰ ਹੁਣ ਅਰਥਾਂ ਜਾਂ ਅਨਰਥ ਫਿਰ ਵਾੜ ਤੇ ਲਿਆ ਕੇ 250 ਸਾਲ ਤੋਂ ਤਕਰੀਬਨ 250 275 ਸਾਲ ਤੋਂ ਫਿਰ ਅਨਰਥ ਵਾੜ ਤੇ ਲਿਆ ਕੇ ਦਸਮ ਪਾਤਸ਼ਾਹ ਤੋਂ ਬਾਅਦ ਅਰਥਾਂ ਦੇ ਅਨਰਥ ਫਿਰ ਕਰਤੇ। ਉਹ ਤੋਂ ਬਾਅਦ ਫਿਰ ਕੀ ਹੋਇਆ? ਰਿਸ਼ਤਾ ਕਿਵੇਂ ਹੋਇਆ? ਕਿੱਥੇ ਰਿਸ਼ਤਾ ਲਿਆ ਕੇ ਭੇੜਿਆ? ਕਿੱਥੋਂ ਆ ਕੇ ਗੱਲ ਸੁਣੀ ਤੀਜੇ ਪਾਤਸ਼ਾਹ ਨੇ? ਇਹ ਸੰਜੋਗ ਕੌਣ ਕਰਦਾ ਰਿਹਾ? ਕੌਣ ਕਰਦਾ ਰਿਹਾ ਸੰਜੋਗ?
ਵਾਹੂ ਕੀ ਸੰਜੋਗ।
ਹਾਂ, ਇਹ ਸੰਜੋਗ ਕੌਣ ਕਰਦਾ ਰਿਹਾ? ਘਰ ਦੇ ਰਿਸ਼ਤੇਦਾਰ ਹੈ, ਘਰ ਦੇ ਉਹਨੂੰ ਪਤਾ ਨਹੀਂ ਵੀ ਨਾਨਕ ਕੋਈ ਸੀ ਇੱਥੇ, ਐਨੇ ਏਰੀਏ 'ਚ ਨਹੀਂ ਪਤਾ ਲੱਗਿਆ ਵੀ ਨਾਨਕ।
ਕੋਈ ਵਿਚਾਰਧਾਰਾ ਹੈਗੀ ਹੈ।
ਗੁਰੂ ਅਮਰਦਾਸ ਦੀ ਉਮਰ ਕਿੰਨੀ ਹੈ? ਨਾਨਕ ਵੇਲੇ ਤਾਂ ਕਾਫੀ ਉਮਰ ਹੋਊ ਇਹਨਾਂ ਦੀ।
ਹੂੰ
ਵਿਚਾਲੇ ਦਾ ਪੀਰੀਅਡ ਥੋੜਾ ਹੀ ਹੁੰਦਾ ਦੂਜੇ ਪਾਤਸ਼ਾਹ ਨਹੀਂ ਪਤਾ ਲੱਗਿਆ।
ਹੂੰ
ਆਪਣਾ ਨਹੀਂ ਕਰਦਾ ਪਤਾ ਲੱਗਿਆ, ਗੁਰੂ ਅੰਗਦ ਦਾ ਨਹੀਂ ਪਤਾ ਲੱਗਿਆ ਕੀ ਗੱਲ ਹੈ, ਸੰਪਰਕ ਹੀ ਨਹੀਂ ਹੋਇਆ। ਇਹੀ ਹੈ ਸਾਡੇ ਕੋਲ ਬੀਬੀ ਤੋਂ ਸੁਣੀ ਗੱਲ।
ਹੂੰ ਹੂੰ।
ਫਿਰ ਉਹ ਸੰਜੋਗ ਕਿਵੇਂ ਹੋਇਆ? ਉਹ ਵੀ ਹੋ ਗਿਆ। ਫਿਰ ਕਿੱਥੇ ਗੁਰੂ ਅਮਰਦਾਸ ਦਾ? ਕਿੱਥੇ ਚੂਨਾ ਮੰਡੀ ਲਾਹੌਰ, ਪਿਤਾ ਸਵਰਗਵਾਸ ਕਰਾਤਾ। ਕਿਉਂ ਸੰਜੋਗ ਕਰਨਾ ਸੀ ਨਾ, ਨਾ ਪਿਤਾ ਚੜ੍ਹਾਈ ਕਰਦਾ ਨਾ ਉਹ ਇੱਥੇ ਆਉਂਦਾ। ਫਿਰ ਉਸੇ ਪਿੰਡ ਦੇ ਇਹ ਕੌਣ ਇਹਦੇ ਪਿੱਛੇ ਕੀ ਕੰਮ ਕਰ ਰਹੀ ਹੈ?
ਇੱਧਰ ਹੀ ਜਾਂਦੀ ਹੈ ਗੱਲ ਇਹ।
ਵਾਹੂ ਕੀਓ ਸੰਜੋਗ।
ਪੰਜਵੇਂ ਪਾਤਸ਼ਾਹ ਬੋਲ ਰਹੇ ਨੇ, ਸੰਜੋਗ ਕੌਣ ਕਰ ਰਿਹਾ ਹੈ? ਬਾਪ ਮਰਿਆ ਤਾਂ ਲੋਕ ਕਹਿੰਦੇ ਉਹਨਾਂ ਨੇ, ਉਹ ਬਹੁਤ ਜ਼ੁਲਮ ਹੋਇਆ, ਨਿਆਣੇ ਨੇ ਛੋਟੇ ਛੋਟੇ, ਕੀ ਕਰਨਗੇ? ਪਰ ਫਲ ਕੀ ਮਿਲਿਆ? ਫਲ ਕੀ ਮਿਲਿਆ? ਲੋਕ ਕੀ ਜਾਣਨ ਵੀ ਜ਼ੁਲਮ ਹੋਇਆ ਕੀ ਹੋਇਆ। ਬਾਪ ਮਰੇ ਤੋਂ ਜ਼ੁਲਮ ਹੋਇਆ ਕਿ ਰਹਿਮਤ ਹੋਈ ਹੈ? ਚੌਥੇ ਪਾਤਸ਼ਾਹ ਤੋਂ ਗੁਰੂ ਬਣਨ ਨੇ, ਗੱਦੀ ਮਿਲ ਰਹੀ ਹੈ, ਕਿੱਡੀ ਅਵਸਥਾ ਨੂੰ ਪ੍ਰਾਪਤ ਹੋਣੇ, ਉਹ ਕਹੇ ਰੱਬ ਨੇ ਜ਼ੁਲਮ ਕੀਤਾ ਤੇ ਦੁੱਖ ਦਾ ਫਿਰ ਦਾਰੂ ਬਣ ਗਿਆ। ਜੇ ਸੰਸਾਰ ਦਾ ਦੁੱਖ ਸੀ, ਦਾਰੂ ਉਹੀ ਬਣਿਆ ਨਾ। ਸੰਸਾਰ ਨਹੀਂ ਸਮਝ ਸਕਦਾ ਗੱਲ ਨੂੰ। ਸਾਨੂੰ ਜੋ ਗੱਲ ਗਲਤ ਲੱਗਦੀ ਹੁੰਦੀ ਹੈ, ਉਹ ਗਲਤ ਹੁੰਦੀ ਨਹੀਂ। ਇਸ ਕਰਕੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਗੱਲ ਤਾਂ ਕਰੀ। ਉਹਦੇ ਪਿੱਛੇ ਕੀ ਹੈ, ਸਾਨੂੰ ਕੀ ਪਤਾ ਕੀ ਹੈ। ਅਸੀਂ ਤਾਂ ਤਾਜ਼ਾ ਦੇਖਦੇ ਹਾਂ ਵੀ ਤਾਜ਼ਾ ਹੁਣ ਕੀ ਹੈ, ਸਾਡੀ ਦ੍ਰਿਸ਼ਟੀ ਨੇੜੇ ਦੀ ਹੈ। ਉਹੀ ਗੱਲ ਪਿੱਛੇ ਜਾ ਕੇ ਕੀ ਬਣਦੀ ਹੈ। ਉਸੇ ਖਾਨਦਾਨ ਵਿੱਚ ਸਾਰੇ ਗੁਰੂ ਹੋਏ ਸੋਢੀਆਂ ਦੇ,
ਸੋਢੀ।
ਸਾਰੇ ਗੁਰੂ ਉਸੇ ਖਾਨਦਾਨ 'ਚ ਹੋਏ ਨੇ ਜਿਨ੍ਹਾਂ ਦਾ ਬਚਪਨ 'ਚ ਬਾਪ ਵਿਛੋੜਤਾ, ਵਿਛੋੜਦਾ ਹੀ ਕਹਾਂਗੇ, ਮਰਦਾ ਤਾਂ ਹੈ ਹੀ ਨਹੀਂ ਕੋਈ। ਬਾਪ ਤੋਂ ਬੇਵਾਰੇ ਵਿਛੋੜਤੇ ਜਿਹੜੇ, ਉਸ ਖਾਨਦਾਨ ਦੇ ਸਾਰੇ ਗੁਰੂ ਹੋਏ ਨੇ। ਦੇਣਾ ਕੀ ਸੀ? ਉਹ ਪਰਮੇਸ਼ਰ ਦੀ ਰਹਿਮਤ ਹੋਣੀ ਸੀ ਕਿ ਉਹਦੇ ਤੇ ਕਰੋਪੀ, ਲੋਕ ਤਾਂ ਕਰੋਪੀ ਕਹਿੰਦੇ ਤੇ ਕਰੋਪੀ ਹੋ ਗਈ। ਅੱਜ ਵੀ ਕਰੋਪੀ ਕਹਿਣਗੇ ਜੇ ਕੋਈ ਇਹੋ ਜਿਹੀ ਗੱਲ ਹੋ ਜਾਏ। ਇਸ ਕਰਕੇ ਸੰਸਾਰ ਦੀ ਦ੍ਰਿਸ਼ਟੀ ਬਸ ਇਹੋ ਜਿਹੀ ਹੁੰਦੀ ਹੈ।